ਹਰਫ਼ ਪੰਜਾਬੀ ਨਾਲ ਜੁੜੇ ਵਿਦਿਆਰਥੀ ਦਰਸ਼ਕਾਂ ਦਾ ਬਹੁਤ ਬਹੁਤ ਸਵਾਗਤ ਕਰਦੀ ਹਾਂ। ਪਿਆਰੇ ਵਿਦਿਆਰਥੀਓ, ਜਦੋਂ ਅਸੀਂ ਕੋਈ ਵੀ ਕਵਿਤਾ ਲਿਖਣੀ ਹੁੰਦੀ ਹੈ ਤਾਂ ਉਸ ਵੇਲੇ ਸਾਨੂੰ ਛੰਦ ਦੀ ਲੋੜ ਪੈਂਦੀ ਹੈ। ਤੇ ਇਹ ਠੀਕ ਹੈ ਕਿ ਖੁੱਲ੍ਹੀ ਕਵਿਤਾ ਵੀ ਲਿਖੀ ਜਾਂਦੀ ਹੈ, ਪਰ ਛੰਦ ਨਾਲ ਲਿਖੀ ਜਾਣ ਵਾਲੀ ਕਵਿਤਾ ਦਾ ਜਿਹੜਾ ਇੱਕ ਲੈਅ ਹੈ ਜਾਂ ਇੱਕ ਰਿਦਮ ਹੈ, ਉਹ ਵੱਖਰਾ ਹੀ ਹੁੰਦਾ ਹੈ। ਤੇ ਛੰਦ ਕਈ ਕਿਸਮ ਦੇ ਆ, ਪਰ ਇੱਥੇ ਮੈਂ ਬਹੁਤ ਹੀ ਜ਼ਰੂਰੀ ਜਿਹੜੇ ਛੰਦ ਹਨ, ਉਹਨਾਂ ਦੀ ਗੱਲ ਕਰਾਂਗੀ। ਪਹਿਲਾਂ ਅਸੀਂ ਛੰਦ ਦੀ ਪਰਿਭਾਸ਼ਾ ਕਰਾਂਗੇ ਕਿ ਛੰਦ ਕਵਿਤਾ ਦਾ ਇੱਕ ਜ਼ਰੂਰੀ ਤੱਤ ਹੈ। ਮੱਧਕਾਲ ਵਿੱਚ ਜਿੰਨੀ ਵੀ ਕਵਿਤਾ ਲਿਖੀ ਗਈ, ਉਹ ਸਾਰੀ ਛੰਦਬੱਧ ਕਵਿਤਾ ਹੈ। ਭਾਰਤੀ ਸਾਹਿਤ ਵਿੱਚ ਛੰਦ ਨੂੰ ਇੱਕ ਜ਼ਰੂਰੀ ਵਿੱਦਿਆ ਵਜੋਂ ਗ੍ਰਹਿਣ ਕੀਤਾ ਜਾਂਦਾ ਹੈ। ਇਸ ਨੂੰ ਉਸ ਸਮੇਂ ਛੰਦ ਸ਼ਾਸਤਰ ਜਾਂ ਪਿੰਗਲ ਸ਼ਾਸਤਰ ਕਿਹਾ ਜਾਂਦਾ ਸੀ। ਭਾਰਤ ਵਿੱਚ ਛੰਦ ਵਿੱਦਿਆ ਦਾ ਸਭ ਤੋਂ ਪੁਰਾਣਾ ਗ੍ਰੰਥ ਹੈ। ਗ੍ਰੰਥ ਜਿਹੜਾ ਹੈ, ਉਹ ਪਿੰਗਲ ਰਿਸ਼ੀ ਨੇ ਜਿਹੜਾ ਇਸ ਨੂੰ ਲਿਖਿਆ ਸੀ ਔਰ ਛੰਦ ਦੀ ਜਿਹੜੀ ਦਾ ਸੰਬੰਧ ਹੈ, ਉਹ ਕਵਿਤਾ ਦੀ ਲੈਅ ਨਾਲ ਹੈ, ਕਵਿਤਾ ਦੀ ਤਾਜ਼ਗੀ ਨਾਲ ਹੈ, ਉਸ ਦੇ ਸੱਜਰੇਪਣ ਨਾਲ ਹੈ। ਤੇ ਛੰਦ ਤੋਂ ਭਾਵ ਹੈ ਕਿਸੇ ਵੀ ਕਵਿਤਾ ਵਿੱਚ ਅੱਖਰਾਂ ਦਾ, ਮਾਤਰਾਵਾਂ ਦਾ ਤੇ ਸ਼ਬਦਾਂ ਦਾ ਪੂਰਾ ਪੂਰਾ ਜਿਹੜਾ ਮਾਪ ਹੈ, ਉਸ ਨੂੰ ਰੱਖਣਾ ਤੇ ਆਪਣੇ ਭਾਵਾਂ ਨੂੰ ਕਿਸੇ ਇੱਕ ਪੈਮਾਨੇ ਵਿੱਚ ਬੱਝ ਕੇ ਦੱਸਣ ਦੀ ਜਿਹੜੀ ਕਲਾ ਹੈ, ਉਸ ਨੂੰ ਛੰਦ ਕਿਹਾ ਜਾਂਦਾ ਹੈ। ਮਤਲਬ ਛੰਦ ਕਵਿਤਾ ਦਾ ਗਹਿਣਾ, ਜਿਵੇਂ ਅਲੰਕਾਰ ਕਵਿਤਾ ਦਾ ਗਹਿਣਾ ਹੈ, ਤਾਂ ਛੰਦ ਜਿਹੜਾ ਹੈ ਕਵਿਤਾ ਨੂੰ ਇੱਕ ਰਿਦਮ ਦੇ ਵਿੱਚ, ਇੱਕ ਅਨੁਸ਼ਾਸਨ ਦੇ ਵਿੱਚ ਤੋਰਦਾ ਹੈ। ਜਦੋਂ ਅਸੀਂ ਕਿਸੇ ਕਵਿਤਾ 'ਚ ਛੰਦ ਵੇਖਣਾ ਹੁੰਦਾ ਹੈ, ਤਾਂ ਸਾਨੂੰ ਮਾਤਰਾਵਾਂ ਦਾ ਧਿਆਨ ਰੱਖਣਾ ਪੈਂਦਾ ਹੈ। ਤੇ ਮਾਤਰਾਵਾਂ ਦੇ ਵਿੱਚ ਸਾਨੂੰ ਵਰਨ ਜਿਹੜੇ ਆ, ਉਹ ਵੀ ਵੇਖਣੇ ਪੈਂਦੇ ਆ ਕਿ ਵਰਨ ਦਾ ਮਤਲਬ ਜਿਹੜੇ ਵਿਅੰਜਨ ਹੈ, ਜਿਸ ਤਰ੍ਹਾਂ ਹਰ ਅੱਖਰ ਨੂੰ ਛੰਦਾਬੰਦੀ ਵਿੱਚ ਕਰਨ ਲਈ ਵਰਨ ਵੀ ਹੁੰਦੇ ਆ, ਜਿਵੇਂ ਕੱਕਾ, ਖੱਖਾ, ਗੱਗਾ ਵਰਨ ਨੇ। ਤੇ ਲਗਾ ਮਾਤਰਾਵਾਂ ਗੁਰਮੁਖੀ ਵਰਨਮਾਲਾ ਦੇ ਅੱਖਰਾਂ ਨਾਲ ਲੱਗਣ ਵਾਲੇ ਚਿੰਨ੍ਹ ਹੁੰਦੇ ਨੇ, ਜਿਸ ਤਰ੍ਹਾਂ ਮੁਕਤਾ, ਕੰਨਾ, ਸਿਹਾਰੀ, ਬਿਹਾਰੀ, ਔਂਕੜ, ਦੁਲੈਂਕੜ, ਲਾਵਾਂ, ਦੁਲਾਵਾਂ, ਹੋੜਾ, ਕਨੌੜਾ, ਟਿੱਪੀ, ਬਿੰਦੀ, ਅੱਧਕ। ਭਾਵ ਕਵਿਤਾ ਲਿਖਣ ਲੱਗਿਆਂ ਇਹਨਾਂ ਮਾਤਰਾਵਾਂ ਦੇ ਤੋਲ ਤੁਕਾਂਤ ਦਾ ਧਿਆਨ ਵੀ ਰੱਖਿਆ ਜਾਂਦਾ ਹੈ ਕਿ ਜੇ ਕਿਸੇ ਕਵਿਤਾ ਦੇ ਅੰਤ ਵਿੱਚ ਕਿਸੇ ਸ਼ਬਦ ਨਾਲ ਕੰਨਾ ਆ ਰਿਹਾ ਹੈ, ਤਾਂ ਸਾਰਿਆਂ ਨਾਲ ਹੀ ਕੰਨਾ ਆਏਗਾ, ਤਾਂ ਉਹਦਾ ਰਿਦਮ ਬਣੇਗਾ। ਜੇ ਸਿਹਾਰੀ ਹੈ ਤੇ ਬਿਹਾਰੀ ਹੈ ਤਾਂ ਉਸੇ ਤਰ੍ਹਾਂ ਹੀ। ਜਿਵੇਂ ਮੈਂ ਤੁਹਾਨੂੰ ਇੱਕ ਉਦਾਹਰਨ ਦਵਾਂ, ਇੱਕ ਸ਼ਿਵ ਕੁਮਾਰ ਦਾ ਗੀਤ ਹੈ, ਪੀੜ ਤੇਰੇ ਜਾਣ ਦੀ ਕਿੱਦਾਂ ਜਰਾਂਗਾ ਮੈਂ, ਤੇਰੇ ਬਗੈਰ ਜ਼ਿੰਦਗੀ ਨੂੰ ਕੀ ਕਰਾਂਗਾ ਮੈਂ। ਇੱਥੇ ਜਰਾਂਗਾ, ਕਰਾਂਗਾ, ਮਰਾਂਗਾ, ਲੜਾਂਗਾ ਆਦਿ ਦੇ ਵਿੱਚ ਇੱਕ ਰਿਦਮ ਆ ਤੇ ਹਰ ਅੱਖਰ ਦੇ ਪਿੱਛੇ ਗਾ ਜਾਂ ਮੈਂ, ਐ, ਐ ਜਿਹੜੀ ਸਾਊਂਡ ਆ ਉਹ ਆ ਰਹੀ ਹੈ। ਇਹ ਇਸ ਨੂੰ ਛੰਦਬੱਧ ਕਰਦੀ ਹੈ।
ਇਸ ਤੋਂ ਬਾਅਦ ਹੈ ਕਿ ਛੰਦਬੱਧ ਵਿੱਚ ਜਿਹੜੇ ਆ ਵਰਨ ਜਾਂ ਜਿਹੜੀਆਂ ਮਾਤਰਾਵਾਂ ਨੇ, ਇਹਨਾਂ ਨੂੰ ਅਸੀਂ ਦੋ ਤਰ੍ਹਾਂ ਵੇਖਦੇ ਹਾਂ। ਇੱਕ ਲਘੂ ਵਰਨ ਹੈ, ਇੱਕ ਹੈਗੇ ਆ ਗੁਰੂ ਵਰਨ ਹੈ। ਲਘੂ ਵਰਨ ਦਾ ਮਤਲਬ ਜਿਸ ਦੇ ਵਿੱਚ ਘੱਟ ਸਮਾਂ ਲੱਗਦਾ ਕਿਸੇ ਮਾਤਰਾ ਨੂੰ ਲਿਖਣ ਲਈ, ਤੇ ਗੁਰੂ ਵਰਨ ਹੈ ਜਿਸ ਦੇ ਵਿੱਚ ਜ਼ਿਆਦਾ ਲੱਗਦਾ ਹੈ। ਜਿਸ ਤਰ੍ਹਾਂ ਜਿਹੜਾ ਕੰਨਾ ਹੈ, ਉਹ ਵੀ ਗੁਰੂ ਵਰਨ ਆ, ਭਾਵ ਜ਼ਿਆਦਾ ਲੰਬਾ ਕਰ ਸਕਦੇ ਹਾਂ। ਬਿਹਾਰੀ ਨੂੰ ਲੰਬਾ ਕਰ ਸਕਦੇ ਹਾਂ, ਦੁਲੈਂਕੜ ਨੂੰ ਲੰਬਾ ਕਰ ਸਕਦੇ ਹਾਂ, ਦੁਲਾਵਾਂ ਨੂੰ ਲੰਬਾ ਕਰ ਸਕਦੇ ਹਾਂ। ਭਾਵ ਇਹ ਸਾਰੇ ਗੁਰੂ ਵਰਨ ਤੇ ਲਘੂ ਵਰਨ ਦੇ ਤੌਰ ਤੇ ਵੇਖੇ ਜਾਂਦੇ ਆ। ਤੇ ਦੋ ਕਿਸਮ ਦੀਆਂ ਮਾਤਰਾਵਾਂ ਹਨ, ਮੈਂ ਫੇਰ ਇਹਨੂੰ ਸਮਝਾ ਰਹੀ ਹਾਂ, ਲਘੂ ਤੇ ਗੁਰੂ। ਲਘੂ ਦਾ ਅਰਥ ਹੈ ਛੋਟੀ। ਲਘੂ ਵਰਨ ਮੁਕਤਾਖਰ ਨੇ, ਜਿਵੇਂ ਜਿਹਦੇ ਨਾਲ ਕੋਈ ਵੀ ਮਾਤਰਾ ਨਹੀਂ ਲੱਗਦੀ, ਉਸ ਨੂੰ ਲਘੂ ਕਹਿੰਦੇ ਹਾਂ। ਜਿਵੇਂ ਕੋਈ ਵੀ ਜਿਸ ਦੇ ਨਾਲ ਅੱਗੇ ਪਿੱਛੇ ਕੋਈ ਮਾਤਰਾ ਨਹੀਂ ਲੱਗੀ, ਉਹ ਲਘੂ ਵਰਨ ਹੈ। ਤੇ ਜਿਸ ਦੇ ਨਾਲ ਮਾਤਰਾ ਲੱਗਦੀ ਹੈ, ਉਸ ਨੂੰ ਅਸੀਂ ਗੁਰੂ ਵਰਨ ਕਹਿੰਦੇ ਹਾਂ। ਤੇ ਗੁਰੂ ਵਰਨ 'ਚ ਮੈਂ ਦੱਸਿਆ ਸੀ ਤੁਹਾਨੂੰ ਕਿ ਇੱਥੋਂ ਆ ਜਾਂਦਾ ਕੰਨਾ, ਬਿਹਾਰੀ, ਦੁਲੈਂਕੜ, ਲਾਵਾਂ, ਦੁਲਾਵਾਂ, ਹੋੜਾ, ਕਨੌੜਾ ਆਦਿ, ਇਹ ਗੁਰੂ ਵਰਨ ਹਨ। ਇਸ ਤੋਂ ਬਾਅਦ ਛੰਦ ਦੀਆਂ ਕਿਸਮਾਂ ਜੇ ਆਪਾਂ ਵੇਖੀਏ ਤੇ ਛੰਦ ਤਿੰਨ ਕਿਸਮ ਦੇ ਆ: ਵਰਣਿਕ ਛੰਦ, ਮਾਤਰਿਕ ਛੰਦ ਤੇ ਗਣਿਕ ਛੰਦ। ਪਰ ਪੰਜਾਬੀ ਦੇ ਵਿੱਚ ਜਿਹੜੀ ਕਵਿਤਾ ਲਿਖੀ ਗਈ ਹੈ ਜਾਂ ਲਿਖੀ ਜਾ ਰਹੀ ਹੈ, ਉਸ ਦੇ ਵਿੱਚ ਵਰਣਿਕ ਛੰਦ ਤੇ ਮਾਤਰਿਕ ਛੰਦ ਦੀ ਵਧੇਰੇ ਵਰਤੋਂ ਹੁੰਦੀ ਹੈ। ਵਰਣਿਕ ਛੰਦਾਂ ਵਿੱਚ ਵੇਖਿਆ ਜਾਂਦਾ ਹੈ, ਵਰਨਾਂ ਜਾਂ ਅੱਖਰਾਂ ਦੀ ਗਿਣਤੀ ਕੀਤੀ ਜਾਂਦੀ ਹੈ, ਤੇ ਮਾਤਰਿਕ ਛੰਦਾਂ ਵਿੱਚ ਮਾਤਰਾਵਾਂ ਦੀ ਵੀ ਗਿਣਤੀ ਕੀਤੀ ਜਾਂਦੀ ਹੈ। ਅੱਖਰਾਂ ਦੇ ਨਾਲ ਨਾਲ ਮਾਤਰਾਵਾਂ ਵੀ ਵੇਖੀਆਂ ਜਾਂਦੀਆਂ ਹਨ। ਹੁਣ ਅਸੀਂ ਛੰਦਾਂ ਦੀ ਕਿਸਮ ਕਰਾਂਗੇ ਤਾਂ ਸਾਨੂੰ ਮਾਤਰਿਕ ਛੰਦ ਜਿਹੜੇ ਹਨ, ਮੁੱਖ ਤੌਰ ਤੇ ਜਿਹੜੇ ਸਾਡੇ ਸਿਲੇਬਸ ਦੇ ਵਿੱਚ ਪੜ੍ਹਾਏ ਜਾਂਦੇ ਨੇ, ਉਹ ਚਾਰ ਨੇ: ਦੋਹਰਾ, ਦਵਈਆ, ਬੈਂਤ, ਚੌਪਾਈ। ਵਰਣਿਕ ਛੰਦ ਨੇ ਕੋਰੜਾ, ਕਬਿਤ ਤੇ ਕੋਰੜਾ ਤੇ ਕਬਿਤ ਇੱਥੇ ਮੇਨ ਜਿਹੜੇ ਆ ਉਹ ਆਉਂਦੇ ਆ। ਤਾਂ ਅਸੀਂ ਗੱਲ ਕਰ ਰਹੇ ਹਾਂ, ਤੁਸੀਂ ਬੈਂਤ, ਬੈਂਤ ਨਹੀਂ, ਬੈਂਤ ਪੜ੍ਹਨਾ ਇਹਨੂੰ। ਦੋਹਰਾ। ਦੋਹਰਾ ਇੱਕ ਮਾਤਰਕ ਛੰਦ ਦੇ ਤੌਰ ਤੇ ਵੇਖਿਆ ਜਾਂਦਾ ਹੈ। ਇਸ ਦੇ ਵਜ਼ਨ ਤੋਲ ਨੂੰ ਮਾਪਣ ਲਈ ਮਾਤਰਾਵਾਂ ਦੀ ਗਿਣਤੀ ਕਰਨੀ ਪੈਂਦੀ ਹੈ। ਦੋਹਰੇ ਵਿੱਚ ਦੋ ਤੁਕਾਂ ਹੁੰਦੀਆਂ ਹਨ। ਮਾਤਰਾਵਾਂ ਦਾ ਮਤਲਬ ਜੇ ਕਿਸੇ ਅੱਖਰ ਦੇ ਨਾਲ ਕੋਈ ਕੰਨਾ ਲੱਗਾ, ਉਹ ਵੀ ਗਿਣਿਆ ਜਾਏਗਾ। ਮਤਲਬ ਇੱਕ ਅੱਖਰ ਗਿਣਿਆ ਗਿਆ, ਨਾਲ ਕੰਨਾ ਵੀ ਗਿਣਿਆ ਗਿਆ। ਤੇ ਦੋਹਰੇ ਵਿੱਚ ਦੋ ਤੁਕਾਂ ਹੁੰਦੀਆਂ ਹਨ, ਭਾਵ ਲੰਬੀਆਂ ਦੋ ਤੁਕਾਂ ਹੁੰਦੀਆਂ, ਜਿਨ੍ਹਾਂ ਵਿੱਚ ਚਾਰ ਵਾਰੀ ਰੁਕਿਆ ਜਾਂਦਾ ਹੈ, ਜਿਹਨੂੰ ਚਰਨ ਕਹਿੰਦੇ ਆ ਜਾਂ ਵਿਸਰਾਮ ਕਹਿੰਦੇ ਆ। ਹਰ ਤੁਕ ਵਿੱਚ 24 ਮਾਤਰਾ ਹੁੰਦੀਆਂ ਹਨ ਤੇ ਹਰ ਤੁਕ ਵਿੱਚ ਦੋ ਵਾਰੀ ਠਹਿਰਾਓ ਆਉਂਦਾ ਹੈ। ਪਹਿਲਾ ਠਹਿਰਾਓ 13 ਮਾਤਰਾਵਾਂ ਤੇ, ਤੇ ਦੂਜਾ 11 ਤੇ ਆਉਂਦਾ ਹੈ। ਜਿਵੇਂ ਇਹ ਇੱਕ ਉਦਾਹਰਨ ਆ, ਪੂਰਨ ਤੂੰ ਪਰਮਾਤਮਾ, ਘਟ ਘਟ ਰਿਹਾ ਸਮਾਏ। ਤੇ ਜਿਵੇਂ ਹੁਣ ਪੂਰਨ ਤੂੰ ਪਰਮਾਤਮਾ ਘਟ ਘਟ ਰਿਹਾ ਸਮਾਏ ਦੇ ਵਿੱਚ ਤੇ ਇੱਕ ਲੰਬੀ ਸਤਰ ਆ, ਤੇ ਇਹਦੇ ਵਿੱਚ ਤੁਸੀਂ ਦੇਖੋ, ਪੂਰਨ ਦੇ ਵਿੱਚ ਟੋਟਲ ਇਹਦੇ ਦੋਵਾਂ ਸਤਰਾਂ ਦੇ ਨੂੰ ਮਿਲਾ ਕੇ 24 ਮਾਤਰਾਵਾਂ ਹੋਣੀਆਂ ਚਾਹੀਦੀਆਂ। ਪੂਰਨ ਦੇ ਵਿੱਚ ਪੱਪੇ ਨੂੰ ਦੁਲੈਂਕੜ ਤੇ ਆਪਾਂ ਗਿਣਦੇ ਹਾਂ, ਪੱਪਾ ਗਿਣਦੇ ਹਾਂ, ਦੁਲੈਂਕੜ ਗਿਣਦੇ ਹਾਂ ਤੇ ਦੋ ਹੋ ਗਏ, ਰਾਰਾ ਤਿੰਨ, ਨੰਨਾ ਚਾਰ, ਤੱਤੇ ਨੂੰ ਦੁਲੈਂਕੜ ਪੰਜ ਤੇ ਛੇ, ਪੱਪਾ ਰਾਰਾ ਸੱਤ, ਅੱਠ, ਮ ਨੂੰ ਕੰਨਾ ਨੌ, 10, ਤ 11 ਤੇ ਮ ਨੂੰ ਕੰਨਾ 12, 13 ਮਾਤਰਾ। ਮਤਲਬ ਪਹਿਲਾ ਜਿਹੜਾ ਵਿਸ਼ਰਾਮ ਕੌਮੇ ਤੋਂ ਪਹਿਲਾਂ ਹਿੱਸਾ ਆ ਰਿਹਾ, ਇਹਦੇ ਵਿੱਚ 13 ਹੈ ਤੇ ਅਗਲੇ ਵਿੱਚ 11 ਹੋਣਗੇ ਜਾਂ 13 ਵੀ ਹੋ ਸਕਦੇ, ਜਿਵੇਂ ਘੱਗਾ ਤੇ ਟੈਂਕਾ ਦੋ, ਘੱਗਾ ਟੈਂਕਾ ਦੋ, ਚਾਰ ਹੋ ਗਏ, ਮਤਲਬ ਇੱਕ ਅੱਖਰ, ਇਹਨਾਂ ਦੇ ਨਾਲ ਮਾਤਰਾ ਕੋਈ ਨਹੀਂ ਲੱਗੀ। ਉਸ ਤੋਂ ਬਾਅਦ ਰੇਹਾ ਦੇ ਵਿੱਚ ਰਾਰੇ ਨੂੰ ਸਿਹਾਰੀ ਨੂੰ ਆਪਾਂ ਸਿੰਗਲ ਗਿਣ ਸਕਦੇ ਹਾਂ ਕਿਉਂਕਿ ਇਹ ਮੁਕਤਾ ਦੀ ਆਵਾਜ਼ ਦਿੰਦੀ ਆ। ਹਾਹੇ ਕੰਨਾ ਡਬਲ ਤੇ ਸੱਸਾ ਮ ਨੂੰ ਕੰਨਾ ਈੜੀ ਸਿਹਾਰੀ। ਦੇਖੋ, ਘ ਟ ਘ ਟ ਚਾਰ ਮਾਤਰਾਵਾਂ ਹੋਈਆਂ ਤੇ ਰੇਹਾ ਦੇ ਵਿੱਚ ਤੁਸੀਂ ਗਿਣੋ ਪੰਜ, ਛੇ, ਸੱਤ ਹੋ ਗਈਆਂ। ਸੱਸਾ ਮ ਨੂੰ ਕੰਨਾ ਅੱਠ, ਨੌ, 10, ਈੜੀ ਸਿਹਾਰੀ 11। ਮਤਲਬ ਸਿਹਾਰੀ ਤੁਸੀਂ ਸਿੰਗਲ ਹੀ ਗਿਣੋਗੇ ਤਾਂ ਇਹ 24 ਮਾਤਰਾਵਾਂ ਟੋਟਲ ਬਣ ਜਾਂਦੀਆਂ ਨੇ। ਇਹ ਦੋਹਰਾ ਛੰਦ ਹੈ। ਇਸੇ ਪ੍ਰਕਾਰ ਅਗਲੀ ਉਦਾਹਰਨ ਹੈ ਪੂਰਨ ਤੂੰ ਪਰਮਾਤਮਾ ਜਾਂ ਪੂਰਾ ਪ੍ਰਭ ਆਰਾਧਿਆ ਪੂਰਾ ਜਾ ਕਾ ਨਾਉ, ਕੋਈ ਵੀ ਉਦਾਹਰਨ ਲੈ ਸਕਦੇ ਹੋ। ਅਗਲਾ ਹੈਗਾ ਜਿਹੜੇ ਦਵਈਆ ਛੰਦ। ਦਵਈਆ ਇੱਕ ਮਾਤਰਿਕ ਛੰਦ ਹੈ। ਇਸ ਵਿੱਚ ਚਾਰ ਤੁਕਾਂ ਹੁੰਦੀਆਂ ਹਨ ਤੇ ਹਰ ਤੁਕ 28 ਮਾਤਰਾ ਦੀ, ਭਾਵ ਇੱਕ ਲੰਬੀ ਲਾਈਨ ਹੁੰਦੀ ਆ ਜਿਹਦੇ ਵਿੱਚ 28 ਮਾਤਰਾਵਾਂ ਹੋਣਗੀਆਂ ਤੇ ਪਹਿਲਾ ਜਿਹੜਾ ਵਿਸ਼ਰਾਮ ਹੈ 16 ਤੇ ਹੋਏਗਾ ਤੇ ਦੂਜਾ 12 ਤੇ। ਤੇ ਇਹ ਮਾਤਰਿਕ ਛੰਦ ਹੈ, ਜਿਵੇਂ ਨਾਜ਼ੁਕ ਪੈਰ ਮਲੂਕ ਸੱਸੀ ਦੇ ਮਹਿੰਦੀ ਨਾਲ ਸ਼ਿੰਗਾਰੇ। ਇਹਦੇ ਵਿੱਚ ਨਾਜ਼ੁਕ ਦੇ ਵਿੱਚ ਨੰਨੇ ਕੰਨਾ ਦੋ ਹੋ ਗਈਆਂ, ਜੱਜਾ ਕੱਕਾ ਮਤਲਬ ਤਿੰਨ ਤੇ ਚਾਰ, ਪੰਜ, ਛੇ, ਸੱਤ, ਅੱਠ, ਨੌ, 10, 11, 12, 13, 14, 15, 16। ਜਿੱਥੇ ਮੈਂ ਕੌਮਾ ਪਾਇਆ, ਉਸ ਤੋਂ ਪਹਿਲਾਂ 16 ਅੱਖਰ ਤੇ ਮਾਤਰਾਵਾਂ ਆ ਰਹੀਆਂ ਨੇ, ਉਸ ਤੋਂ ਬਾਅਦ 12 ਆਉਣਗੀਆਂ। ਤਾਂ ਤੁਸੀਂ ਇਸ ਨੂੰ ਦਵਈਆ ਛੰਦ ਕਹਿ ਸਕਦੇ ਹੋ। ਅਗਲੀ ਲਾਈਨ ਦੀ ਹੈਗੀ ਆ, ਨਾਜ਼ੁਕ ਪੈਰ ਮਲੂਕ ਸੱਸੀ ਦੇ ਮਹਿੰਦੀ ਨਾਲ ਸ਼ਿੰਗਾਰੇ, ਬਾਲੂ ਰੇਤ ਤਪੇ ਵਿੱਚ ਥਲ ਦੇ, ਜਿਉਂ ਭੱਠ ਭੁੰਨਣ ਭਠਿਆਰੇ। ਮਤਲਬ ਇਹ ਅਗਲੀ ਲਾਈਨ ਇੱਥੇ ਲਿਖੀ ਨਹੀਂ ਹੋਈ, ਤੁਸੀਂ ਇੱਕ ਸਤਰ ਤੋਂ ਵੀ ਇਸ ਦਾ ਛੰਦ ਦਾ ਉਦਾਹਰਨ ਅੰਦਾਜ਼ਾ ਲਾ ਸਕਦੇ ਹੋ। ਉਸ ਤੋਂ ਅੱਗੇ ਬੈਂਤ ਛੰਦ। ਬੈਂਤ ਛੰਦ ਇੱਕ ਮਾਤਰਿਕ ਛੰਦ ਆ, ਜਿਹੜਾ ਚਾਰ ਤੁਕਾਂ, ਪਹਿਲੇ ਅਸੀਂ ਜਿਹੜਾ ਦੋਹਰਾ ਛੰਦ ਕੀਤਾ ਜਾਂ ਅਸੀਂ ਜਿਹੜਾ ਇਸ ਤੋਂ ਪਹਿਲੇ ਦੋਵੇਂ ਛੰਦ ਕੀਤੇ ਆ, ਉਹ ਦੋਵੇਂ ਜਿਹੜੇ ਨੇ ਦੋਹਰਾ ਤੇ ਦਵਈਆ ਛੰਦ ਜਿਹੜੇ ਆ, ਇਹ ਦੋਨੋਂ, ਪਹਿਲਾ ਅਸੀਂ ਕੀਤਾ ਦੋਹਰਾ, ਦੂਜਾ ਅਸੀਂ ਕੀਤਾ ਦਵਈਆ, ਇਹ ਦੋਨੋਂ ਮਾਤਰਿਕ ਛੰਦ ਨੇ। ਤੇ ਬੈਂਤ ਛੰਦ ਵਰਣਿਕ ਛੰਦ ਹੈ। ਬੈਂਤ ਛੰਦ ਇੱਕ ਮਾਤਰਿਕ ਛੰਦ ਹੈ। ਚਾਰ ਤੁਕਾਂ ਤੋਂ ਲੈ ਕੇ 20-22 ਤੁਕਾਂ ਤੱਕ ਬੈਂਤ ਦੀ ਲੰਬਾਈ ਹੁੰਦੀ ਹੈ ਤੇ ਹਰ ਤੁਕ ਵਿੱਚ 40 ਮਾਤਰਾਵਾਂ ਹੁੰਦੀਆਂ ਹਨ। ਹਰ ਤੁਕ ਵਿੱਚ ਪਹਿਲਾ ਵਿਸ਼ਰਾਮ 20 ਮਾਤਰਾ ਤੇ ਹੁੰਦਾ ਹੈ, ਪਰ ਕਈ ਵਾਰੀ ਇਹ ਵਿਸ਼ਰਾਮ 19, 21 ਜਾਂ 20 ਮਾਤਰਾ ਕਿਸੇ ਤੇ ਵੀ ਹੋ ਸਕਦਾ ਹੈ। ਇਹਨੂੰ ਤੇਰੀ ਜਿਵੇਂ ਉਦਾਹਰਨ ਹੈ, ਤੇਰੀ ਖੋਜ ਵਿੱਚ ਅਕਲ ਦੇ ਖੰਭ ਝੜ ਗਏ, ਤੇਰੀ ਭਾਲ ਵਿੱਚ ਥੋਥਾ ਖਿਆਲ ਹੋਇਆ। ਤਾਂ ਇੱਥੇ ਤੁਸੀਂ ਦੇਖੋਗੇ ਟੋਟਲ 40 ਅੱਖਰ ਤੇ ਮਾਤਰਾਵਾਂ ਮਿਲਾ ਕੇ ਟੋਟਲ 40 ਹੋਣਗੇ। ਜਿਵੇਂ ਤੇਰੀ ਦੇ ਵਿੱਚ ਤ ਨੂੰ ਲਾਵਾਂ 2, ਰ ਨੂੰ ਬਿਹਾਰੀ 4, ਹੋ 5, 6, ਜ 7, ਮਤਲਬ ਤੁਸੀਂ ਗਿਣੋ, ਕੌਮਿਆਂ ਤੋਂ ਪਹਿਲਾਂ ਵਾਲਾ ਪਾਰਟ ਜਿਹੜਾ ਉਹਦੇ ਵਿੱਚ ਵੀ 20 ਹੋਣਗੇ ਤੇ ਕੌਮਿਆਂ ਤੋਂ ਬਾਅਦ ਵਾਲੇ ਵਿੱਚ ਵੀ 20 ਹੋਣਗੇ, ਤੇ ਟੋਟਲ ਮਿਲਾ ਕੇ ਇਹ 40 ਜਿਹੜੀਆਂ ਮਾਤਰਾਵਾਂ ਹਨ ਉਹ ਇਹਦੀਆਂ ਬਣਨਗੀਆਂ। ਅੱਖਰ ਵੀ ਮਿਲਾਣੇ ਆ ਤੇ ਮਾਤਰਾ ਵੀ। ਚੌਪਾਈ ਵੀ ਇੱਕ ਮਾਤਰਿਕ ਛੰਦ ਹੈ। ਚੌਪਾਈ ਦਾ ਅਰਥ ਹੈ ਚਾਰ ਵਰਨਾਂ ਵਾਲਾ ਛੰਦ। ਇਸ ਦੀਆਂ ਚਾਰ ਤੁਕਾਂ ਹੁੰਦੀਆਂ ਹਨ ਤੇ ਹਰ ਤੁਕ ਵਿੱਚ 8 ਜਮਾ 8 ਦਾ ਜਾਂ 16 ਜਿਹੜੇ ਟੋਟਲ ਹੈ ਹੁੰਦੇ ਆ। ਜਿਵੇਂ ਪਹਿਲਾ ਵਿਸਰਾਮ 8 ਜਾਂ 7 ਤੇ ਲੱਗਦਾ ਹੈ ਤੇ ਦੂਜਾ 8 ਜਾਂ 7 ਤੇ ਲੱਗਦਾ ਹੈ। ਜਿਵੇਂ ਅਬ ਮੈਂ ਆਪਣੀ ਕਥਾ ਬਖਾਨੋ, ਇਹਦੇ ਵਿੱਚ ਐੜਾ ਬੱਬਾ ਅਬ 2, ਮੈਂ ਦੇ ਵਿੱਚ 4, 5, 6, 7, 8। ਪਹਿਲਾ ਵਿਸ਼ਰਾਮ 8 ਤੇ, ਦੂਜਾ ਕਥਾ ਬਖਾਨੋ ਜਿਹੜਾ ਹੈ ਉਹ 7 ਤੇ ਹੋ ਸਕਦਾ ਹੈ। ਇਸ ਤਰ੍ਹਾਂ ਹਮਰੀ ਕਰੋ ਹਾਥ ਦੇ ਰੱਛਾ, ਚੌਪਈ ਸਾਹਿਬ ਦਾ ਪਾਠ ਜਿਹੜਾ ਤੁਸੀਂ ਉਹਦੇ 'ਚ ਦੇਖ ਸਕਦੇ ਹੋ ਕਿ ਪਹਿਲਾ ਵਿਸ਼ਰਾਮ 7 ਤੇ, ਦੂਜਾ 8 ਤੇ, ਦੋਨੋਂ ਮਿਲਾ ਕੇ 15 ਹੋਣਗੇ। ਇਸ ਤਰ੍ਹਾਂ ਕੋਰੜਾ ਇੱਕ ਜਿਹੜਾ ਵਰਣਿਕ ਛੰਦ ਹੈ, ਇਹਦੇ ਵਿੱਚ ਅੱਖਰ ਹੀ ਗਿਣੇ ਜਾਂਦੇ ਆ, ਮਾਤਰਾ ਨਹੀਂ ਗਿਣੀਆਂ ਜਾਂਦੀਆਂ। ਤਾਂ ਕੋਰੜਾ ਛੰਦ ਦੇ ਵਿੱਚ ਤੁਕਾਂ ਦੀ ਕੋਈ ਪਾਬੰਦੀ ਨਹੀਂ ਹੁੰਦੀ, 2 ਤੋਂ ਲੈ ਕੇ ਇਹਨਾਂ ਦੀ ਗਿਣਤੀ ਵੱਧ ਵੀ ਹੋ ਸਕਦੀ ਆ, ਪਰ ਚਾਰ ਤੁਕਾਂ ਦਾ ਜੁੱਟ ਆਮ ਤੌਰ ਤੇ ਬਣਦਾ ਆ। ਤੇ ਕੋਰੜੇ ਛੰਦ ਵਿੱਚ 13 ਜਾਂ 14 ਅੱਖਰ ਹੁੰਦੇ ਆ। ਪਹਿਲਾ ਵਿਸ਼ਰਾਮ 6 ਅੱਖਰਾਂ ਤੋਂ ਬਾਅਦ ਤੇ ਦੂਜਾ ਵਿਸ਼ਰਾਮ 7 ਅੱਖਰਾਂ ਤੋਂ ਬਾਅਦ। ਜਿਵੇਂ ਤੂੜੀ ਤੰਦ ਸਾਂਭ, ਪਹਿਲਾ ਵਿਸ਼ਰਾਮ, ਹਾੜੀ ਵੇਚ ਵੱਟ ਕੇ ਦੂਜਾ ਵਿਸ਼ਰਾਮ। ਤੇ ਪਹਿਲੇ ਵਿੱਚ ਤੁਸੀਂ ਦੇਖੋਗੇ ਤੂੜੀ ਵਾਲਾ ਜਿਹੜਾ ਸ਼ਬਦ ਹੈ ਇਹਦੇ ਵਿੱਚ 4, ਤੰਦ ਵਿੱਚ 2, 6 ਤੇ ਸਾਂਭ ਵਿੱਚ 7, 8, 9, ਮਤਲਬ 7, 6 ਜਾਂ 7 ਜਾਂ 9, ਅੱਗੇ ਥੋੜਾ ਬਹੁਤ ਇੱਕ ਅੱਧੇ ਅੱਖਰ ਦਾ ਮਾਤਰਾ ਦਾ ਭਲੇ ਹੋ ਸਕਦਾ। ਤਾਂ ਇਹ ਕੋਰੜਾ ਛੰਦ ਹੈ। ਕਬਿਤ ਛੰਦ ਵੀ ਵਰਣਿਕ ਛੰਦ ਹੈ। ਇਹਦੇ ਵਿੱਚ ਚਾਰ ਲੰਬੀਆਂ ਲੰਬੀਆਂ ਤੁਕਾਂ ਹੁੰਦੀਆਂ ਨੇ, ਹਰ ਤੁਕ ਵਿੱਚ ਚਾਰ ਵਿਸ਼ਰਾਮ ਹੁੰਦੇ ਹਨ, ਜਾਂ ਇਸ ਤਰ੍ਹਾਂ ਕਹਿ ਸਕਦੇ ਹਾਂ ਕਿ ਇਸ ਵਿੱਚ ਹਰ ਤੁਕ ਦੇ ਦੋ ਦੋ ਚਰਨ ਹੁੰਦੇ ਹਨ ਤੇ ਹਰ ਚਰਨ ਵਿੱਚ ਦੋ ਦੋ ਵਿਸ਼ਰਾਮ ਹੁੰਦੇ ਹਨ। ਹਰ ਤੁਕ ਦੇ ਚਾਰੇ ਵਿਸ਼ਰਾਮਾਂ ਨੂੰ ਤੁਕਾਂ, ਵਿਸ਼ਰਾਮ ਸਮਝ ਰਹੇ ਹੋ, ਰੁਕਣਾ, ਤੁਕਾਂਤ ਕਿਹਾ ਜਾਂਦਾ ਹੈ। ਹਰ ਤੁਕ ਵਿੱਚ 31 ਜਾਂ 32 ਵਰਨ ਭਾਵ ਅੱਖਰ ਹੁੰਦੇ ਆ। ਜਿਵੇਂ ਭਾਈਆਂ ਬਗੈਰ ਕੋਈ ਪੈਰ ਨਾ ਧਰਨ ਦੇਵੇ। ਹੁਣ ਭਾਈਆਂ ਵਿੱਚ ਭੱਬੇ ਕੰਨਾ 2, ਮਤਲਬ ਭੱਬਾ ਵੀ ਗਿਣਿਆ ਸੀ, ਭਾਈਆਂ ਬਗੈਰ ਕੋਈ, 1, 2, 3, 4, 5, 6, 7, 8, ਮਤਲਬ ਜੇ ਮਾਤਰਾਵਾਂ ਨਹੀਂ ਗਿਣਨੀਆਂ, ਅੱਖਰ ਗਿਣਨੇ ਆ। ਅੱਠ ਅੱਖਰ ਪਹਿਲੇ ਕੌਮੇ ਤੋਂ ਪਹਿਲਾਂ ਤੇ 1, 2, 3, 4, 5, 6, 7, 8, 9, ਅੱਠ ਅੱਖਰ ਕੌਮੇ ਤੋਂ ਬਾਅਦ। ਭਾਵ ਇਹਦੇ ਵਿੱਚ ਮਾਤਰਾਵਾਂ ਜਿਹੜੇ ਕੰਨਾ ਜਾਂ ਬਿਹਾਰੀ ਜਾਂ ਸਿਹਾਰੀ ਆ, ਇਹ ਨਹੀਂ ਗਿਣਨੇ, ਇਕੱਲੇ ਅੱਖਰ ਗਿਣਨੇ ਨੇ। ਤੇ ਟੋਟਲ ਅਸੀਂ ਜਿਸ ਤਰ੍ਹਾਂ ਕਿਹਾ ਚ 31 ਜਾਂ 32 ਅੱਖਰ ਹੋਣਗੇ। ਪਹਿਲਾ ਵਿਸ਼ਰਾਮ ਜਿਹੜਾ ਹੈ ਉਹ 8 ਤੇ, ਦੂਜਾ 8 ਤੇ, ਮਤਲਬ ਟੋਟਲ ਦੋ ਲਾਈਨਾਂ ਨੂੰ ਅਸੀਂ ਮਿਲਾ ਕੇ ਇੱਕ ਲਾਈਨ 16, ਮਤਲਬ ਇੱਕ ਲਾਈਨ 'ਚ 16, ਦੂਜੀ ਲਾਈਨ 'ਚ ਵੀ 16, ਪਹਿਲਾ ਵਿਸ਼ਰਾਮ 8 ਤੇ, ਦੂਜਾ ਵਿਸ਼ਰਾਮ ਵੀ 8 ਤੇ ਹੋ ਸਕਦਾ ਹੈ। ਇਸ ਪ੍ਰਕਾਰ ਜਿਹੜੇ ਜ਼ਰੂਰੀ ਜ਼ਰੂਰੀ ਛੰਦ ਆ, ਉਹ ਮੈਂ ਇਹਦੇ 'ਚ ਕਰਵਾਇਆ। ਬਾਕੀ ਤੁਸੀਂ ਇਹਨਾਂ ਛੰਦਾਂ ਦੀ ਮਾਤਰਾਵਾਂ ਗਿਣ ਕੇ ਜਾਂ ਇਹਨਾਂ ਦੇ ਅੱਖਰ ਗਿਣ ਕੇ ਹੋਰ ਜ਼ਿਆਦਾ ਪ੍ਰੈਕਟਿਸ ਕਰ ਸਕਦੇ ਹੋ ਤੇ ਇਸ ਪ੍ਰਸ਼ਨ ਨੂੰ ਪੇਪਰ ਦੇ ਵਿੱਚ 20 ਅੰਕਾਂ ਅਨੁਸਾਰ ਹੱਲ ਕਰ ਸਕਦੇ ਹੋ। ਬਹੁਤ ਬਹੁਤ ਧੰਨਵਾਦ।